ਸੱਸੇ ਲੜਿਆ ਨਾ ਕਰ, ਘੂਰੀ ਵੱਟਿਆ ਨਾ ਕਰ, ਨੀ ਜੁਦਾ ਕਰ ਦੇ। ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ, ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ। ਸੱਸੇ ਲੜਿਆ ਨਾ ਕਰ, ਘੂਰੀ ਵੱਟਿਆ ਨਾ ਕਰ, ਨੀ ਜੁਦਾ ਕਰ ਦੇ। ਸਾਡੇ ਦਾਜ ਦੀ ਕੜਾਹੀ ਸਾਡੇ ਵੱਲ ਕਰ ਦੇ, ਸਾਡੇ ਦਾਜ ਦੀ ਕੜਾਹੀ ਸਾਡੇ ਵੱਲ ਕਰ ਦੇ। ਸੱਸੇ ਲੜਿਆ ਨਾ ਕਰ, ਘੂਰੀ ਵੱਟਿਆ ਨਾ ਕਰ, ਨੀ ਜੁਦਾ ਕਰ ਦੇ। ਸਾਡੇ ਦਾਜ ਵਾਲਾ ਕੈਂਠਾ ਸਾਡੇ ਵੱਲ ਕਰ ਦੇ, ਸਾਡੇ ਦਾਜ ਵਾਲਾ ਕੈਂਠਾ ਸਾਡੇ ਵੱਲ ਕਰ ਦੇ। ਸੱਸੇ ਲੜਿਆ ਨਾ ਕਰ, ਨੀ ਘੂਰੀ ਵੱਟਿਆ ਨਾ ਕਰ, ਨੀ ਜੁਦਾ ਕਰ ਦੇ। ਸਾਡੇ ਬਾਪ ਵਾਲੀ ਬੂਰੀ ਸਾਡੇ ਵੱਲ ਕਰ ਦੇ, ਸਾਡੇ ਬਾਪ ਵਾਲੀ ਬੂਰੀ ਸਾਡੇ ਵੱਲ ਕਰ ਦੇ। ਸੱਸੇ ਲੜਿਆ ਨਾ ਕਰ, ਘੂਰੀ ਵੱਟਿਆ ਨਾ ਕਰ, ਨੀ ਜੁਦਾ ਕਰ ਦੇ।